ਦੇਖੋ, ਅ, ਪਾਣੀ ਜਿਹੜਾ ਹੈ ਰਿਸੀਡ ਕਰ ਗਿਆ ਹੈ। ਫਿਰ ਵੀ ਮੇਰੀ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ ਕਿਉਂਕਿ ਮੌਨਸੂਨ ਸੀਜ਼ਨ ਜਿਹੜਾ ਔਨ ਹੈਗਾ। ਅ, ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਲੋਕੀ ਫਸੇ ਹੋਏ ਸੀਗੇ, ਸਪੈਸ਼ਲੀ ਜਿਹੜਾ ਆਹ ਵਾਲਾ ਇਲਾਕਾ ਹੈਗਾ, ਤਾਸ਼ ਹੋ ਗਿਆ, ਮਾਖਨਪੁਰ ਹੋ ਗਿਆ, ਇਹ ਸਾਰੇ ਪਿੰਡਾਂ ਦੇ ਵਿੱਚ ਕਿਉਂਕਿ ਕਨਫਲੂਐਂਸ ਹੈਗਾ ਤੇ ਕਾਫੀ ਇਸ਼ੂ ਸੀਗਾ, ਇੱਥੇ ਕਾਫੀ ਬੰਦੇ ਅਸੀਂ ਰੈਸਕਿਊ ਵੀ ਕੀਤੇ ਆ ਤੇ ਹੁਣ ਰਿਲੀਫ ਐਂਡ ਰੀਹੈਬਿਲਿਟੇਸ਼ਨ the process ਚੱਲਦਾ ਪਿਆ ਹੈ। ਜੋ ਵੀ ਰਿਕੁਆਇਰਮੈਂਟ ਹੈਗੀ ਤਰਪਾਲਾਂ ਦੀ, ਅ, ਰਾਸ਼ਨ ਦੀ, ਉਹ ਸਾਰੀ ਵੀ ਡਿਲੀਵਰ ਹੋ ਰਹੀਆਂ ਨੇ। ਤੇ ਅ, ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਹਾਨੂੰ ਜੇਕਰ ਕੋਈ ਵੀ ਸਮੱਸਿਆ ਆਉਂਦੀ ਹੈ, ਸਾਡਾ ਹੈਲਪਲਾਈਨ ਨੰਬਰ ਅਸੀਂ ਦਿੱਤਾ ਹੋਇਆ ਹੈ, ਹਰ ਥਾਂ ਹੈਗਾ, ਮੀਡੀਆ ਦੇ ਵਿੱਚ ਵੀ ਅਸੀਂ ਦਿੱਤਾ ਹੋਇਆ ਹੈ, ਉੱਤੇ ਕਾਲ ਕਰੋ। ਤੁਹਾਨੂੰ ਕੋਈ ਅ, ਸਮੱਸਿਆ ਹੈ ਰਾਸ਼ਨ ਦੀ ਜਾਂ ਪਾਣੀ ਦੀ ਜਾਂ ਕੋਈ ਬਿਮਾਰ ਹੈਗਾ, ਡਾਕਟਰੀ ਸਹਾਇਤਾ ਦੀ ਜ਼ਰੂਰਤ ਹੈ ਜਾਂ ਕੋਈ ਵੀ ਹੋਰ ਇਸ਼ੂ ਹੈਗਾ ਹੈ, ਤੇ ਉੱਥੇ ਸਾਨੂੰ ਨੋਟ ਕਰਾਓ ਤੇ ਟੀਮ ਉਸੇ ਟਾਈਮ ਉੱਥੇ ਆਏਗੀ। ਦੂਜੀ ਗੱਲ, ਜਿਹੜਾ ਵੀ ਪ੍ਰਸ਼ਾਸਨ ਵੱਲੋਂ ਕੋਈ ਅਨਾਉਂਸਮੈਂਟਸ ਕੀਤੀਆਂ ਜਾਂਦੀਆਂ ਨੇ, ਕਿਉਂਕਿ ਜਦੋਂ ਵੀ ਪਹਿਲੋਂ ਵੀ ਜਦੋਂ ਇਸ਼ੂ ਆਇਆ ਸੀ, ਫਲੱਡਿੰਗ ਹੋਈ ਸੀਗੀ, ਉਸ ਟਾਈਮ ਵੀ ਅਸੀਂ ਅਨਾਉਂਸਮੈਂਟਸ ਕੀਤੀਆਂ ਸੀਗੀਆਂ। ਕਈ ਲੋਕੀ ਗੱਲ ਨਹੀਂ ਸੁਣਦੇ, ਕਹਿਣ ਦੇ ਬਾਵਜੂਦ ਆਪਣੀ ਥਾਂ ਨਹੀਂ ਛੱਡਦੇ, ਉਹ ਫਿਰ ਬਹੁਤ ਪ੍ਰੋਬਲਮ ਆ ਜਾਂਦੀ ਹੈ। ਜੇ ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟ ਕਰਾਈ ਜਾਂਦੀ ਹੈ ਕਿ ਇਸ਼ੂ ਆ ਰਿਹਾ ਹੈ, ਕਾਈਂਡਲੀ ਉਸ ਤੇ ਰਿਸਪੌਂਡ ਕਰੋ। ਮੇਰੀ ਇਹੀ ਬੇਨਤੀ ਸਾਰਿਆਂ ਨੂੰ।
ਡੀ ਸਾਹਿਬ, ਜਿਹੜੇ
ਉਹਨਾਂ ਲਈ ਨਾ ਅਸੀਂ ਅਹ, ਇੱਕ ਹੈਲਪਲਾਈਨ ਨੰਬਰ ਜਿਹੜਾ ਸਾਡਾ ਦਿੱਤਾ ਹੋਇਆ ਹੈ, ਅਸੀਂ ਫਿਰ ਤੋਂ ਉਹਦੀ ਐਡ ਕਰਾ ਰਹੇ ਕਿ ਜੇ ਤੁਹਾਡਾ ਕੋਈ ਪਰਸਨ ਉੱਥੇ ਮਨੀਮਹੇਸ਼ ਯਾਤਰਾ ਤੇ ਗਿਆ ਹੋਇਆ ਤੇ ਤੁਹਾਡੇ ਨਾਲ ਉਹਦੇ ਨਾਲ ਸੰਪਰਕ ਨਹੀਂ ਹੋ ਪਾ ਰਿਹਾ, ਸਾਡੇ ਹੈਲਪਲਾਈਨ ਨੰਬਰ ਤੇ ਡਿਟੇਲਸ ਨੋਟ ਕਰਾਓ, ਅਸੀਂ ਜਿਹੜਾ ਚੰਬੇ ਦਾ ਪ੍ਰਸ਼ਾਸਨ ਹੈਗਾ ਉਹਨਾਂ ਦੇ ਨਾਲ ਉਸ ਨੂੰ ਟੇਕ ਅਪ ਕਰਾਂਗੇ। ਠੀਕ ਹੈ, thank you.